ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਯੂਟਿਊਬ ਔਰ ਫੇਸਬੁੱਕ ਚੈਨਲ jairam bela virsa ਤੇ ਹਾਰਦਿਕ ਸਵਾਗਤ ਹੈ ਜੀ। ਸੋ ਦੋਸਤੋ, ਆਜੋ ਅੱਜ ਮੈਂ ਤੁਹਾਨੂੰ ਦਿਖਾਉਂਦਾ ਕਿ ਉਸਤਾਦ ਜੀ ਇਹ ਪੰਜਾਬੀ ਲੋਕ ਸਾਜ਼ ਆਪਣੇ ਹੱਥੀਂ ਬਾਖੂਬੀ ਬਣਾਉਂਦੇ ਆ, ਬੜੇ ਹੀ ਖੂਬਸੂਰਤ ਆਪਣੇ ਹੱਥਾਂ ਦੇ ਨਾਲ ਤਿਆਰ ਕਰਦੇ ਆ ਤੇ ਰੂਹ ਲਾ ਦਿੰਦੇ ਆ ਤੇ ਇਹਨਾਂ ਨੂੰ ਬੜੀ ਹੀ ਘੈਂਟ ਖੂਬਸੂਰਤੀ ਦਿੰਦੇ ਆ। ਤੇ ਉਹਦੇ ਨਾਲ ਨਾਲ ਪੰਜਾਬੀ ਲੋਕ ਸਾਜ਼ਾਂ ਦੇ ਜਿਹੜਾ ਵਜਾਉਣ ਦਾ ਹੁਨਰ ਹੈ, ਵਜਾਉਣ ਦਾ ਜਿਹੜਾ ਤਜਰਬਾ ਏ, ਇੱਕ ਢੰਗ ਵੀ ਬੜਾ ਹੀ ਸੌਖਾ ਜਿਹਾ ਢੰਗ ਜਿਹੜਾ ਸਾਰਿਆਂ ਨੂੰ ਸਿਖਾਉਂਦੇ ਆ। ਤੇ ਜਿਹੜੇ ਜਿਹੜੇ ਵੀ ਸੱਜਣ, ਜਿਹੜੇ ਸੰਗੀਤ ਪ੍ਰੇਮੀ ਉਸਤਾਦ ਜੀ ਤੋਂ ਇਹ ਪੰਜਾਬੀ ਲੋਕ ਸਾਜ਼ ਖਰੀਦ ਕੇ ਲੈ ਕੇ ਜਾਂਦੇ ਹਨ, ਉਹਨਾਂ ਨੂੰ ਉਸਤਾਦ ਜੀ ਪੰਜਾਬੀ ਲੋਕ ਸਾਜ਼ ਵਜਾਉਣ ਦਾ ਵੀ ਇੱਕ ਬੜਾ ਹੀ ਖੂਬਸੂਰਤ ਜਿਹੜਾ ਢੰਗ ਵੀ ਦੱਸਦੇ ਆ। ਤੇ ਆਹ ਦੇਖੋ, ਮੈਂ ਤੁਹਾਨੂੰ ਹੁਣ ਦਿਖਾਉਣ ਲੱਗਿਆ ਕਿ ਇਸ ਤਰ੍ਹਾਂ ਜਿਹੜੇ ਸਾਡੇ ਇੰਡੀਆ ਤੋਂ ਬਾਹਰ, ਜਿਹੜੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੰਜਾਬੀ ਬੈਠੇ ਹੈਗੇ ਆ, ਜਿਹੜੇ ਪੰਜਾਬੀ ਲੋਕ ਸਾਜ਼ ਮੰਗਵਾਉਂਦੇ ਆ ਜਾਂ ਸਿੱਖਣਾ ਚਾਹੁੰਦੇ ਆ ਜਾਂ ਵਜਾਉਣਾ ਚਾਹੁੰਦੇ ਆ, ਤਾਂ ਉਸਤਾਦ ਜੀ ਉਹਨਾਂ ਨੂੰ ਇਹ ਵਜਾਉਣ ਦਾ ਢੰਗ ਵੀ ਦੱਸਦੇ ਆ। ਤੇ ਆਹ ਦੇਖੋ ਜੀ, online ਆ ਇੱਕ ਸਾਡੇ ਵੀਰ ਜੀ ਆ ਇਟਲੀ ਤੋਂ, ਸਰਬਜੀਤ ਸਿੰਘ ਜੀ ਇਟਲੀ, ਇਹਨਾਂ ਨੂੰ ਉਸਤਾਦ ਜੀ ਨੇ ਇੱਕ ਤੂੰਬਾ ਤੇ ਇੱਕ ਤੂੰਬੀ ਭੇਜੀ ਸੀ ਤੇ ਨਾਲ ਇਹਨਾਂ ਨੂੰ ਵਜਾਉਣ ਦਾ ਢੰਗ ਵੀ ਭੇਜਿਆ ਸੀ। ਤੇ ਇਹ ਵੀਰ ਜੀ ਨੇ ਡਿਮਾਂਡ ਕੀਤੀ ਕਿ ਉਸਤਾਦ ਜੀ ਕਿ ਤੁਸੀਂ ਸਾਨੂੰ ਇਹ ਕੀ ਕੁਝ ਪੋਟੇ ਆ ਜਿਹੜੇ ਬਿਲਕੁਲ ਕਲੋਜ਼ ਕਰਕੇ, ਬਿਲਕੁਲ ਜ਼ੂਮ ਕਰਕੇ ਉਂਗਲਾਂ ਦੇ ਕੋਲ ਤੇ ਵੀ ਸਾਨੂੰ ਥੋੜ੍ਹਾ ਜਿਹਾ ਵੀਡੀਓ ਬਣਾ ਕੇ ਭੇਜੋ, ਜਿਹਦੇ ਵਿੱਚ ਤੁਹਾਨੂੰ ਸਾਨੂੰ ਥੋੜ੍ਹੀ ਜਿਹੀ ਜ਼ਿਆਦਾ ਸਮਝ ਆ ਜਾਵੇ, ਸਾਨੂੰ ਥੋੜ੍ਹਾ ਜਿਹਾ ਸੌਖਾ ਲੱਗੇ। ਤਾਂ ਆਹ ਦੇਖੋ ਜੀ, ਆਹ ਉਸਤਾਦ ਜੀ ਨੇ ਵੱਖ-ਵੱਖ ਟਿਊਨਾਂ 'ਤੇ ਤੂੰਬੀਆਂ ਬਣਾ ਵੀਡੀਓ ਬਣਾ ਕੇ ਤੂੰਬੀ ਵਜਾ ਕੇ ਭੇਜੀ ਹੈ ਜੀ। ਆਹ ਦੇਖੋ, ਇੱਕ ਆਹ ਵੀਡੀਓ ਆ ਦੋਸਤੋ, ਤੇ ਇੱਕ ਆਹ ਦੇਖੋ ਜੀ, ਇੱਕ ਆਹ ਵੀਡੀਓ ਆ, ਆਹ ਦੇਖੋ ਜੀ, ਤੇ ਇੱਕ ਆਹ ਵੀਡੀਓ ਆ ਦੋਸਤੋ। ਦੇਖੋ, ਅਲੱਗ-ਅਲੱਗ ਟਿਊਨਾਂ ਦੀ ਪੋਟੇ ਲੱਗਦੇ ਵੀ ਦਿਖਾਏ ਆ, ਤਾਂ ਜੋ ਹਰ ਇੱਕ ਬੰਦਾ ਜਲਦੀ ਸਿੱਖ ਸਕੇ, ਉਹ ਸਮਝ ਸਕੇ, ਤੂੰਬੀ ਦਾ ਜਿਹੜੀ ਗਹਿਰਾਈ ਨੂੰ ਸਮਝ ਸਕੇ। ਤੇ ਆਹ ਦੇਖੋ ਜੀ, ਤੇ ਦੇਖੋ ਜੀ, ਦੇਖੋ। ਸੋ ਦੋਸਤੋ, ਉਸਤਾਦ ਜੀ ਕੋਲ ਆ ਕੇ ਤੁਹਾਨੂੰ ਇਕੱਲਾ ਇਹ ਪੰਜਾਬੀ ਲੋਕ ਸਾਜ਼ ਹੀ ਨਹੀਂ ਮਿਲਦੇ, ਉਸਤਾਦ ਜੀ ਕੋਲ ਆ ਕੇ ਤੁਹਾਨੂੰ ਪੰਜਾਬੀ ਲੋਕ ਸਾਜ਼ ਵਜਾਉਣ ਦਾ ਇੱਕ ਹੁਨਰ ਵੀ ਮਿਲਦਾ ਏ, ਇੱਕ ਤਜਰਬਾ ਵੀ ਮਿਲਦਾ ਏ, ਇੱਕ ਢੰਗ ਵੀ ਮਿਲਦਾ ਏ ਤੇ ਇੱਕ ਜ਼ਿੰਦਗੀ ਦਾ ਸਵਾਦ ਵੀ ਮਿਲਦਾ ਏ। ਇਹ ਜਿਹੜੇ ਪੰਜਾਬੀ ਲੋਕ ਸਾਜ਼ ਹੁੰਦੇ ਆ ਦੋਸਤੋ, ਇਹ ਇੱਕ ਨਸ਼ਾ ਏ, ਇਹ ਸੰਗੀਤ ਹੈ, ਇੱਕ ਮੁਹੱਬਤ ਹੈ, ਇੱਕ ਇਸ਼ਕ ਆ, ਇੱਕ ਰੂਹ ਦੀ ਖੁਰਾਕ ਹੈ। ਸੋ ਆਹ ਦੇਖੋ, ਅੱਗੇ ਦੇਖੋ ਜੀ, ਇੱਕ ਆਹ ਟਿਊਨ ਭੇਜੀ ਹੋਈ ਹੈ। ਸੋ ਦੇਖੋ, ਇਹ ਇਹ ਸਰਬਜੀਤ ਸਿੰਘ ਜੀ ਇਟਲੀ ਨੂੰ ਇਹ ਜਿਹੜਾ ਉਸਤਾਦ ਜੀ ਨੇ ਇਹ ਜਿਹੜੀਆਂ ਵੀਡੀਓ ਭੇਜੀਆਂ ਹੈਗੀਆਂ। ਤੇ ਆਹ ਦੇਖੋ ਜੀ, ਤੇ ਆਹ ਦੇਖੋ ਜੀ, ਦੇਖੋ ਦੋਸਤੋ, ਤੁਸੀਂ ਜਿੱਦਾਂ ਚਾਹੋ, ਅਗਰ ਤੁਸੀਂ ਆਪਣੇ ਢੰਗ ਨਾਲ ਸਿੱਖਣੀ ਚਾਹੁੰਦੇ ਆ, ਤੁਸੀਂ ਆਪਣੇ ਢੰਗ ਨਾਲ ਸਿੱਖ ਸਕਦੇ ਆ। ਉਸਤਾਦ ਜੀ ਜਿਹੜੇ ਢੰਗ ਨਾਲ ਸਿਖਾਉਂਦੇ ਆ, ਉਹ ਢੰਗ ਨਾਲ ਸਿੱਖ ਸਕਦੇ ਆ, ਕਿਉਂਕਿ ਇਨਸਾਨ ਉਸੇ ਢੰਗ ਨਾਲ ਜਲਦੀ ਸਿੱਖਦਾ ਜਿਹੜਾ ਢੰਗ ਉਸਦੇ ਸ਼ੌਂਕ ਦੇ ਅੰਦਰ ਹੋਵੇ, ਜਿਹੜਾ ਢੰਗ ਉਹਨੂੰ ਖੁਦ ਨੂੰ ਚੰਗਾ ਲੱਗਦਾ ਹੋਵੇ, ਜਿਹੜੇ ਢੰਗ ਦਾ ਉਹਨੂੰ ਸ਼ੌਂਕ ਹੋਵੇ, ਉਸੇ ਢੰਗ ਨਾਲ ਇਨਸਾਨ ਕੋਈ ਵੀ ਕੰਮ ਹੈ, ਕੋਈ ਵੀ ਲੋਕ ਸਾਜ਼ ਹੈ, ਕੋਈ ਵੀ ਹੁਨਰ ਹੈ, ਕੋਈ ਵੀ ਕਿੱਤਾ ਹੈ, ਕੋਈ ਵੀ ਸ਼ੌਂਕ ਹੈ, ਉਹਨੂੰ ਜਲਦੀ ਸਿੱਖਦਾ ਹੈ। ਆਹ ਦੇਖੋ ਜੀ, ਤੇ ਆ ਉਸਤਾਦ ਜੀ ਨੇ ਹੁਣ ਉਹਨਾਂ ਨੂੰ ਛੇ ਸੱਤ ਜਿਹੜੀਆਂ ਵੀਡੀਓਜ਼ ਬਣਾ ਕੇ ਭੇਜੀਆਂ ਹੈਗੀਆਂ ਤੇ ਹੁਣ ਇਹ ਵੀਡੀਓ ਪਹੁੰਚ ਗਈਆਂ ਸਰਬਜੀਤ ਸਿੰਘ ਜੀ ਇਟਲੀ ਕੋਲ। ਸੋ ਅਗਰ ਤੁਸੀਂ ਵੀ ਦੋਸਤੋ ਪੰਜਾਬੀ ਲੋਕ ਸਾਜ਼ ਖਰੀਦਣਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਆ, ਵਜਾਉਣਾ ਚਾਹੁੰਦੇ ਆ, ਵਜਾਉਣਾ ਸਿੱਖਣਾ ਚਾਹੁੰਦੇ ਆ, ਤਾਂ ਸਕਰੀਨ ਤੇ ਉਸਤਾਦ ਜੀ ਦਾ ਨੰਬਰ ਚੱਲ ਰਿਹਾ। ਤੁਸੀਂ ਇਹਨਾਂ ਨੰਬਰਾਂ ਤੇ ਹੁਣੇ ਕਾਲ ਕਰੋ ਤੇ ਉਸਤਾਦ ਜੀ ਨਾਲ ਗੱਲ ਕਰੋ। ਤੇ ਕੋਈ ਵੀ ਪੰਜਾਬੀ ਲੋਕ ਸਾਜ਼ ਜਿਹੜੇ ਉਸਤਾਦ ਜੀ ਆਪਣੇ ਹੱਥੀਂ ਤਿਆਰ ਕਰਦੇ ਆ, ਤੁਸੀਂ ਦੁਨੀਆ ਦੇ ਕਿਸੇ ਵੀ ਦੇਸ਼ 'ਚ, ਕਿਸੇ ਵੀ ਕੋਨੇ 'ਚ, ਕਿਸੇ ਵੀ ਗਲੀ 'ਚ, ਮੁਹੱਲੇ 'ਚ, ਸ਼ਹਿਰ 'ਚ, ਪਿੰਡ 'ਚ, ਕਿਤੇ ਵੀ ਬੈਠੇ ਆ, ਆਲ ਵਰਲਡ ਉਸਤਾਦ ਜੀ ਇਹਨਾਂ ਲੋਕ ਸਾਜ਼ਾਂ ਦੀ ਹੋਮ ਡਿਲੀਵਰੀ ਕਰਦੇ ਆ। ਸੋ ਧੰਨਵਾਦ ਦੋਸਤੋ, ਸਾਡੇ ਚੈਨਲ ਨੂੰ ਫੋਲੋ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਦੋਸਤੋ ਫੋਲੋ ਜ਼ਰੂਰ ਕਰ ਲਿਓ ਤੇ ਸਕਰੀਨ ਤੇ ਉਸਤਾਦ ਜੀ ਦਾ ਨੰਬਰ ਚੱਲ ਰਿਹਾ, ਹੋਰ ਵਧੇਰੇ ਜਾਣਕਾਰੀ ਲਈ ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਧੰਨਵਾਦ ਜੀ।